ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਘਟਨਾ ਪਿੰਡ ਸੇਲਕੀਆਣੇ ਦੀ, ਕੀ ਹੈ ਕਹਾਣੀ? ਕਿਉਂ ਬੀਤੀ ਰਾਤ ਪਿੰਡ ਸੇਲਕੀਆਣੇ ਦੇ ਵਿੱਚ ਮੱਚ ਗਈ ਹਾਹਾਕਾਰ? ਕਿੱਥੋਂ ਆਏ ਹਥਿਆਰਬੰਦ ਨੌਜਵਾਨ ਹਮਲਾਵਰ? ਕਿਉਂ ਜੱਗੀ ਅਤੇ ਗੁਰਦੀਪ ਨਾਲ ਕੀਤੀ ਉਹਨਾਂ ਨੇ ਵੱਢ ਟੁੱਕ? ਕਿਉਂ ਉਹਨਾਂ ਨੇ ਪਿੰਡ ਸੇਲਕੀਆਣਾ ਦੇ ਨੌਜਵਾਨ ਜੱਗੀ ਅਤੇ ਗੁਰਦੀਪ ਉੱਪਰ ਕੀਤਾ ਹਮਲਾ? ਕੀ ਸੀ ਉਹਨਾਂ ਦੀ ਕੋਈ ਪੁਰਾਣੀ ਦੁਸ਼ਮਣੀ? ਕੀ ਹੈ ਕਾਰਨ? ਕਿਉਂ ਨਹੀਂ ਪੁਲਿਸ ਨੇ ਕੀਤੇ ਹੁਣ ਤੱਕ ਹਮਲਾਵਰਾਂ ਨੂੰ ਕਾਬੂ? ਦੇਖਦੇ ਹਾਂ ਪਿੰਡ ਸੇਲਕੀਆਣੇ ਤੋਂ ਖਾਸ ਰਿਪੋਰਟ। ਬੀਤੀ ਰਾਤ ਪਿੰਡ ਸੇਲਕੀਆਣਾ ਵਿੱਚ ਅਣਪਛਾਤੇ ਨੌਜਵਾਨਾਂ ਵੱਲੋਂ ਪਿੰਡ ਦੇ ਹੀ ਗੁਰਦੀਪ ਰਾਮ ਪੁੱਤਰ ਸੋਹਣ ਰਾਮ ਅਤੇ ਜੱਗੀ ਪੁੱਤਰ ਹੰਸਰਾਜ ਨੂੰ ਤੇਜ਼ਧਾਰ ਹਥਿਆਰਾਂ ਨਾਲ ਵੱਢ ਕੇ ਮੌਕੇ ਤੋਂ ਫਰਾਰ ਹੋ ਗਏ। ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ, ਪਰ ਮੌਕੇ ਤੋਂ ਫਰਾਰ ਹੋਣ ਵਿੱਚ ਉਹ ਕਾਮਯਾਬ ਹੋ ਗਏ, ਪਰ ਉਹਨਾਂ ਦਾ ਇੱਕ ਮੋਟਰਸਾਈਕਲ ਮੌਕੇ ਤੋਂ ਬਰਾਮਦ ਹੋਇਆ। ਘਟਨਾ ਮੌਕੇ ਆਏ ਹਮਲਾਵਰਾਂ ਦੀਆਂ ਤਸਵੀਰਾਂ ਵੀ ਕੈਮਰੇ ਵਿੱਚ ਕੈਦ ਹੋਈਆਂ, ਪਰ ਪੁਲਿਸ ਵੱਲੋਂ ਢਿੱਲੀ ਕਾਰਵਾਈ ਤੋਂ ਦੁਖੀ ਪਿੰਡ ਸੇਲਕੀਆਣਾ ਦੇ ਲੋਕਾਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਨਵਾਂਸ਼ਹਿਰ ਫਿਲੌਰ ਹਾਈਵੇ ਨੂੰ ਜਾਮ ਕਰ ਦਿੱਤਾ। ਧਰਨਾ ਲਗਾ ਕੇ ਪੰਜਾਬ ਪੁਲਿਸ ਮੁਰਦਾਬਾਦ, ਲਸਾੜਾ ਪੁਲਿਸ ਮੁਰਦਾਬਾਦ, ਫਿਲੌਰ ਪੁਲਿਸ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਪਹੁੰਚੇ SHO Phillaur, ਚੌਂਕੀ ਇੰਚਾਰਜ ਲਸਾੜਾ, DSP Phillaur ਵੱਲੋਂ ਬੜੀ ਹੀ ਜੱਦੋ-ਜਹਿਦ ਨਾਲ ਬਹੁਤ ਜ਼ਿਆਦਾ ਸਮਾਂ ਲੱਗਣ ਦੇ ਨਾਲ ਧਰਨਾ ਕਰਨ ਨੂੰ ਸਮਝਾ ਕੇ ਕਾਰਵਾਈ ਦਾ ਸਮਾਂ ਦੇ ਕੇ ਇਸ ਧਰਨੇ ਨੂੰ ਚੁਕਾਇਆ ਗਿਆ। ਡਾਕਟਰ ਰਾਣਾ ਅਪਰਾਧੀ, ਪਿੰਡ ਸੇਲਕੀਆਣਾ ਤੋਂ ਖਾਸ ਰਿਪੋਰਟ। ਕੀ ਹੈ ਕਾਰਨ? ਕਿਉਂ ਨਹੀਂ ਲੋਕ ਆਪਣੇ ਘਰਾਂ ਵਿੱਚ, ਆਪਣੇ ਪਿੰਡਾਂ ਵਿੱਚ ਸੁਰੱਖਿਅਤ? ਕੌਣ ਹੈ ਇਹੋ ਜਿਹੀਆਂ ਕਾਰਵਾਈਆਂ ਦਾ ਜ਼ਿੰਮੇਵਾਰ? ਕੀ ਕਿਤੇ ਨਾ ਕਿਤੇ ਪੁਲਿਸ ਵਾਕਿਆ ਹੀ ਢਿੱਲੀ ਕਾਰਵਾਈ ਕਰਦੀ ਹੈ? ਕੀ ਹੈ ਕਹਾਣੀ? ਕੀ ਕਹਿਣਾ ਹੈ ਮੌਕੇ ਤੇ ਪੁਲਿਸ ਪ੍ਰਸ਼ਾਸਨ ਦਾ? ਕੀ ਕਹਿਣਾ ਹੈ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦਾ? ਜੋ ਬੱਚੇ ਜ਼ਖਮੀ ਹੋਏ ਸਨ, ਉਹਨਾਂ ਨੂੰ ਜਲੰਧਰ, ਉਹਨਾਂ ਨੂੰ ਲੁਧਿਆਣੇ ਵੱਡੇ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ। ਡਾਕਟਰ ਰਾਣਾ ਅਪਰਾਧੀ ਸੇਲਕੀਆਣਾ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ!
ਉਧਰੋਂ ਲੜਾਈ ਹੁੰਦੀ ਆਈ ਆ, ਠੀਕ ਆ ਜੀ। ਉਧਰੋਂ ਚੋਰ ਚੋਰ ਦੀ ਸ਼ੋਰਬਾਜ਼ ਆਉਂਦੀ ਸੀਗੀ। ਅਸੀਂ ਅੱਡੇ 'ਚ ਬੈਠੇ ਸੀਗੇ। ਠੀਕ ਆ, ਜਦੋਂ ਅੱਡੇ 'ਚ ਬੈਠੇ ਸੀਗੇ, ਉਧਰੋਂ ਭੱਜੇ ਆਉਂਦੇ ਸੀਗੇ ਮਗਰ, ਜਿਹੜੇ ਉਹ ਮੁੰਡੇ ਆ ਕੇ ਹਮਲਾ ਕਰਕੇ ਗਏ ਆ। ਠੀਕ ਆ, ਅਸੀਂ ਮਗਰ ਗਏ ਆ, ਉਧਰ ਜਾਂਦੇ ਨੂੰ ਮੇਰਾ ਭਰਾ ਦਾ ਵੱਢਤਾ।
ਵੱਢਤਾ?
ਕਿੱਥੇ ਦਾਖਲ ਕੀਤਾ ਹੈ?
ਦਾਖਲ ਉੱਥੇ ਪੀ ਆ DMC।
Police ਨੇ ਸੁਣੀ ਨਹੀਂ ਗੱਲ ਕੋਈ?
ਨਹੀਂ, ਕੋਈ ਨਹੀਂ ਸੁਣਦੀ ਜੀ।
ਪੁਲਿਸ ਨੇ ਕੋਈ ਗੱਲ ਨਹੀਂ ਸੁਣੀ?
ਨਹੀਂ, ਰਾਤ ਦਾ 9 ਵਜੇ ਦਾ ਕਾਂਡ ਹੋਇਆ।
ਰਾਤ ਦਾ 9 ਵਜੇ ਤੱਕ ਕਾਂਡ, ਪੁਲਿਸ ਨਹੀਂ ਆਈ?
ਆਈ ਆ ਪੁਲਿਸ, ਬਸ ਕਹੀ ਜਾਂਦੇ ਤੁਸੀਂ ਧਰਨਾ ਚੱਕੋ, ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ, ਕਰਦੇ ਹਾਂ, ਕੁਛ ਨਹੀਂ ਕਰਦੇ।
ਧਰਨਾ ਲਾਉਣ ਤੇ ਪੁਲਿਸ ਆਈ ਹੈ?
ਹਾਂਜੀ, ਲਾਉਣ ਤੇ ਆਈ। ਰਾਤ ਵੀ ਉੱਦਾਂ ਗਈ ਸੀਗੀ, ਪਰ ਉਹਨੇ ਕੀਤਾ ਕੁਛ ਨਹੀਂ।
ਕੀਤਾ ਕੁਛ ਨਹੀਂ। ਮੰਗ ਕੀ ਕਰਦੇ ਹੋ?
ਮੰਗ ਇਹ ਆ, ਸਾਨੂੰ ਇਨਸਾਫ ਚਾਹੀਦਾ।
ਇਨਸਾਫ ਚਾਹੀਦਾ।
ਸਾਡਾ ਕੋਈ ਦੋਸ਼ ਨਹੀਂ ਹੈਗਾ। ਸਾਡੀ ਕੋਈ ਲੜਾਈ ਨਹੀਂ ਹੈਗੀ, ਸਾਡਾ ਕਿਸੇ ਨਾਲ ਕੋਈ ਬੈਰ ਨਹੀਂ ਹੈਗਾ। ਅਸੀਂ ਮੁਫਤ ਦੇ ਫਸੇ ਗਏ ਹਾਂ।
ਅੱਛਾ।
ਜੀ ਘਰੇ ਸੀ, ਰੋਟੀ ਖਾਂਦਾ ਸੀਗਾ।
ਅੱਛਾ ਜੀ, ਕਿੰਨੇ ਕੁ ਵਜੇ ਦੀ ਗੱਲ ਆ?
8:30, 9 ਵਜੇ ਦੀ ਗੱਲ।
ਹਾਂਜੀ।
ਤੇ ਰੋਟੀ ਖਾਂਦਾ ਸੀਗਾ ਘਰੇ ਤੇ ਇਧਰੋਂ ਮੁੰਡੇ ਭੱਜੇ ਆਉਂਦੇ ਸੀ ਚੌਂਕ ਵੱਲੋਂ।
ਅੱਛਾ।
ਇਹ ਦੇਖਣ ਆ ਗਿਆ ਵੀ ਕਿਹਦੇ ਨਾਲ ਲੜਾਈ ਹੁੰਦੀ ਹੈ।
ਅੱਛਾ।
ਤੇ ਇਧਰੋਂ ਆ ਕੇ ਫਿਰ ਮੁੰਡਾ ਸਰਪੰਚ ਦਾ ਭਤੀਜਾ ਕਹਿੰਦਾ ਆ ਵੀ ਚੋਰ ਆ ਗਏ, ਚੋਰ ਆ ਗਏ, ਇਹਨਾਂ ਨੂੰ ਫੜੋ। ਤੇ ਨਿਆਣੇ ਸਾਡੇ ਫੜਨ ਲੱਗ ਗਏ ਤੇ ਇਹਨਾਂ ਨੇ ਉਹਨਾਂ ਕੋਲ ਤਲਵਾਰਾਂ ਸੀਗੀਆਂ।
ਹੂੰ।
ਤੇ ਉਹ ਉਹਨੇ ਵੱਢ ਕੇ ਗਏ ਮੇਰੇ ਮੁੰਡੇ।
ਅੱਛਾ, ਤੁਹਾਡੇ ਮੁੰਡੇ ਦੇ ਮਾਰਤਾ ਹੈ?
ਹਾਂਜੀ।
ਬੰਦੇ ਪਛਾਣ ਲਿਆ ਕੋਈ?
ਨਹੀਂ।
ਕੋਈ ਪਹਿਲਾਂ ਕੋਈ ਦੁਸ਼ਮਣੀ ਕੋਈ?
ਨਹੀਂ, ਕੋਈ ਦੁਸ਼ਮਣੀ।
ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਦੋਂ ਜਦੋਂ ਤੱਕ ਉਹ ਬੰਦੇ ਫੜ ਨਹੀਂ ਹੁੰਦੇ, ਉਦ ਤੱਕ ਧਰਨਾ ਇੱਥੇ ਰਹਿਣਾ। ਭਲਾ ਘੰਟੇ ਦੇ ਫੜ ਹੋ ਜਾਣ, 2 ਘੰਟੇ ਦੇ ਫੜ ਹੋ ਜਾਣ, 4 ਘੰਟੇ ਦੇ ਫੜ ਹੋ ਜਾਣ, ਜਦੋਂ ਤੱਕ ਉਹਨਾਂ ਦਾ ਪਰਿਵਾਰ ਜਾਂ ਫੜ ਲੈਣ, ਜਾਂ ਮੁੰਡੇ ਫੜ ਲੈਣ ਜਿਹੜੇ ਵੱਢ ਕੇ ਮੇਰੇ ਮੁੰਡੇ ਨੂੰ ਗਏ ਆ, ਉਦ ਤੱਕ ਧਰਨਾ ਇੱਥੇ ਰਹਿਣਾ। ਭਲਾ 10 ਮਿੰਟਾਂ 'ਚ ਲੈ ਆਣ ਉਹ ਬੰਦੇ ਇੱਥੇ ਫੜ ਕੇ।
ਕੀ ਨਾਮ ਮੁੰਡੇ ਤੁਹਾਡੇ ਦਾ?
ਗੁਰਦੀਪ ਕੌਰ।
ਕਿੰਨੀ ਕੁ ਉਮਰ ਉਹਦੀ?
ਉਮਰ ਹੈਗੀ 21 ਸਾਲ।
ਸਾਡੇ ਗੁਆਂਢੀ ਆ ਉਹ, ਸਾਡੇ ਬੱਚਾ ਵੱਡੇ ਆ, ਸੇ ਸਾਹਿਬ ਮੰਗਦੇ ਆ ਵੀ ਗੋਆ ਕੁਛ ਨਹੀਂ ਪਤਾ ਤੇ ਸਾਡੇ ਮੁੰਡੇ ਕੁਛ ਨਹੀਂ ਕਹਿੰਦੇ ਕਿਸੇ ਨੂੰ ਵੀ। ਸਾਨੂੰ ਸਾਫ ਚਾਹੀਦਾ। ਉਹ ਚੌਥੀ ਵਾਰ ਰਾਤ ਆਏ ਸਾਡੇ ਘਰ ਪਿੰਡ ਵਿੱਚ, ਕੋਈ ਪੁਲਿਸ ਵਾਲੇ ਕੋਈ ਨਹੀਂ ਕੁਛ ਵੀ ਕਹਿੰਦਾ ਉਹਨਾਂ ਨੂੰ। ਬਸ ਅਸੀਂ ਇਹੀ ਚਾਹੁੰਦੇ ਆ, ਸਾਨੂੰ ਇਹੀ ਚਾਹੀਦਾ, ਇਨਸਾਫ ਚਾਹੀਦਾ ਸਾਡੇ ਬੱਚੇ ਨੂੰ।
ਇਹ ਪੁਲਿਸ ਵਾਲੇ ਕਾਰਵਾਈ ਨਹੀਂ ਸਹੀ ਕਰਦੇ?
ਕੋਈ ਨਹੀਂ ਕਰਦੇ, ਸਰਪੰਚ ਵੱਢ ਕੇ ਗਏ, ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ ਕੋਈ ਵੀ। ਹੁਣ ਰਾਤ ਦਾ ਸਾਰਾ ਪਤਾ ਉਹਨਾਂ ਨੂੰ, ਕਰੇ ਸਕਦੇ ਸੀ ਦੁਕਾਨਾਂ ਹੁੰਦਾ ਉਹਨਾਂ ਸਾਰਾ ਕੁਝ ਪਤਾ। ਰਾਤ ਦੀ ਰਿਪੋਰਟ ਗਈ ਹੋਈ ਆ, ਉਹ ਪਹੁੰਚੇ ਨਹੀਂ ਇੱਥੇ ਰਾਤ ਦੇ, ਕੋਈ ਦੇਖਣ ਨਹੀਂ ਆਇਆ ਹੈਗਾ ਵੀ ਕੀ ਇਹਨਾਂ ਨਾਲ ਹੁੰਦੀ ਕੀ ਨਹੀਂ ਹੈਗੀ। ਅਸੀਂ ਇਨਸਾਫ ਚਾਹੁੰਦੇ, ਸਾਡੇ ਬੱਚੇ ਨੂੰ ਇਨਸਾਫ ਚਾਹੀਦਾ।
ਸੁਣੀ ਨਹੀਂ ਸਾਡੀ। ਅਸੀਂ ਉਹਨਾਂ ਚਿਰ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਨਹੀਂ, ਪੁਲਿਸ ਸੁਣਦੀ ਨੀ ਤੁਹਾਡੀ ਪੁਲਿਸ?
ਨਹੀਂ, ਸਾਡੀ ਨਹੀਂ ਕਿਸੇ ਨੇ ਸੁਣੀ, ਰਾਤ ਦੀ ਕਿਸੇ ਨੇ ਸੁਣੀ ਨਹੀਂ ਹੈਗੀ। ਰਾਤੇ ਦੇ ਗਏ ਹੋਵਾ, ਮੋਟਰਸਾਈਕਲ ਚੱਕ ਕੇ ਲਗਾਏ ਹੋਵਾ, ਤਾਂ ਨਹੀਂ ਕੋਈ ਗੱਲ ਕੋਈ ਕੀਤੀ। ਸਾਨੂੰ ਇਨਸਾਫ ਚਾਹੀਦਾ ਸੀ, ਫੇਰ ਉੱਠਣਾ ਆ। ਸਾਨੂੰ ਇੱਥੇ ਮੁੰਡੇ ਲਿਆ ਕੇ ਬਿਠਾ ਲੈਣ, ਸਾਡੇ ਸਾਹਮਣੇ ਖੜੇ। ਹਾਂ, ਫੇਰ ਅਸੀਂ ਸਹਿਮਤ ਹਾਂ ਤੁਹਾਡੇ ਨਾਲ।
ਸਾਡੇ ਨਿਆਣੇ ਕਾਰਾਂ ਤੇ ਏਦਾਂ ਤਾਂ ਸਾਡੇ ਨਿਆਣੇ ਤਾਂ ਵੱਢ ਹੋਈ ਜਾਊਗੇ।
ਸਾਡਾ ਮੁੰਡਾ ਸਰੇਆਮ ਰਾਤੀ ਵੱਢ ਦਿੱਤਾ, ਕਿਸੇ ਨੇ ਸੁਣੀ ਆ?
ਮੋਟਰਸਾਈਕਲ ਉਹਨਾਂ ਦਾ ਘੇਰਿਆ, ਪੁਲਿਸ ਵਾਲਿਆਂ ਕੋਲ ਆ ਮੋਟਰਸਾਈਕਲ।
ਮੋਟਰਸਾਈਕਲ ਉਹਨਾਂ ਦਾ
ਕਿਤੇ ਪੁੱਛਦਾ
ਕੋਈ ਨਹੀਂ ਪੁਲਿਸ ਵਾਲੇ ਸੁਣਦੇ ਸਾਡੀ ਕੋਈ ਵੀ।
ਧੀ ਭੈਣ ਨੂੰ ਛੇੜਿਆ ਉਹ ਫੇਰ ਤਾਂ ਬੰਦਾ ਕਹੇ ਵੀ ਬੇਕਸੂਰਾ ਕਿਉਂ ਕੁੱਟਿਆ ਵੇ, ਕਿਉਂ ਵੱਢਿਆ ਉਹ ਨਹੀਂ।
ਮੁਰਦਾਬਾਦ, ਮੁਰਦਾਬਾਦ! ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ! ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ! ਚੌਂਕੀ ਇੰਚਾਰਜ ਮੁਰਦਾਬਾਦ, ਮੁਰਦਾਬਾਦ!
ਸਾਡੇ ਪਿੰਡ ਦੇ ਵਿੱਚ 4 ਮਹੀਨੇ ਹੋ ਗਏ ਲੜਾਈ ਹੁੰਦੀ ਨੂੰ, ਇਹਦਾ ਕੋਈ ਰਿਜ਼ਲਟ ਨਹੀਂ ਨਿਕਲਿਆ। ਔਰ ਰਾਤ ਰਾਤ ਮੁੰਡੇ ਇੱਥੇ ਆਉਂਦੇ ਆ, ਮੁੰਡੇ ਕੁੱਟ ਮਾਰ ਕੇ ਚੱਲ ਜਾਂਦੇ। ਰਾਤ ਸਾਡਾ ਮੁੰਡੇ ਦੋ ਵਾਰ ਤੇ ਸਾਡੇ ਉਹਨਾਂ ਨੂੰ ਉਹ ਇੰਨੇ ਗਰੀਬ ਘਰੋਂ ਆ, ਕਿੱਥੋਂ ਪੈਸਾ ਸੀ ਲਾਉਣਾ? ਅੱਜ ਤੱਕ ਇਹ ਦਿਹਾੜੀ ਦੇ ਬੰਦੇ ਆ ਜੀ, ਠੀਕ ਜੀ। ਅਸੀਂ ਕਿਹੜਾ ਕੋਈ ਬਲੈਕ ਕਰਦੇ, ਦਿਹਾੜੀ ਕਰਦੇ, ਰੋਟੀ ਖਾਂਦੇ ਆ।
ਨਹੀਂ, ਪੁਲਿਸ ਨਹੀਂ ਕਾਰਵਾਈ ਕਰਦੀ?
ਕੋਈ ਕਾਰੋਬਾਰ ਰਾਤ ਦੀ ਹੋਈ ਨਹੀਂ ਸਾਡੇ ਤੇ, ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ।
ਬਾਰੇ ਕੀ ਕਹਿਣਾ ਚਾਹੋਗੇ?
ਸਾਡੇ ਪਿੰਡ ਦੀ ਹਾਲਾਤ ਬਹੁਤ ਖਰਾਬ ਹੈ ਜੀ। ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਸਭ ਕੁਝ ਵਿਕਦਾ ਜੀ।
ਡਾਕਟਰ ਸਾਹਿਬ, ਸੇਲਕੀਆਣਾ 'ਚ ਧਰਨਾ ਲੱਗਾ ਸੀ ਰਾਤੀ, ਕੋਈ ਅਣਪਛਾਤੇ ਵਿਅਕਤੀ ਮੁੰਡੇ ਨੂੰ ਵੱਢ ਕੇ, ਕੀ ਲੱਗਦਾ ਤੁਸੀਂ ਭਰੋਸਾ ਕੀ ਦਵਾਇਆ ਜੀ?
ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਹੈ ਸਵਿਫਟ ਐਕਸ਼ਨ ਜਿਹੜਾ ਹੈ ਕਰਾਂਗੇ। ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਇਹਦੇ ਅਨਨੋਨ ਬੰਦੇ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ, ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੇ ਉਹ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ, ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।